ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਪੰਜਾਬ ਸਰਕਾਰ ਦੇ ਵੱਲੋਂ ਮੁਲਾਜ਼ਮਾਂ ਅਤੇ ਪੈਨਸ਼ਨ ਵਰਗ ਦੀ ਇੱਕ ਹੋਰ ਵੱਡੀ ਮੰਗ ਨੂੰ ਲੈ ਕੇ ਜਿਹੜਾ ਹੈ ਅਹਿਮ ਫੈਸਲਾ ਜਿਹੜਾ ਹੈ ਸਾਹਮਣੇ ਆਇਆ ਜੀ। ਇਸ ਸੰਬੰਧੀ ਅਹਿਮ ਪੱਤਰ ਵੀ ਜਿਹੜਾ ਜਾਰੀ ਕੀਤਾ ਗਿਆ ਹੈ, ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ। ਸਰਕਾਰ ਮੁਲਾਜ਼ਮ ਵਰਗ ਦੀ, ਪੈਨਸ਼ਨ ਵਰਗ ਦੀ ਇੱਕ ਵੱਡੀ ਹੋਰ ਅਪਡੇਟ ਮੰਗ ਨੂੰ ਲੈ ਕੇ, ਹੱਲ ਨੂੰ ਲੈ ਕੇ ਜਿਹੜੀ ਹੈ ਅੱਗੇ ਜਿਹੜੀ ਹੈ ਵਧੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਹੈ ਮੁਲਾਜ਼ਮਾਂ ਨੂੰ ਦੀਵਾਲੀ ਦੇ ਮੌਕੇ ਤੇ ਜਿਹੜਾ ਸਿਰਫ ਚਾਰ ਪਰਸੈਂਟ ਡੀਏ ਜਾਰੀ ਕੀਤਾ ਗਿਆ ਸੀ, ਪਰੰਤੂ ਗਿਆਰਾਂ ਪਰਸੈਂਟ ਡੀਏ ਕਰੋੜਾਂ ਦਾ ਏਰੀਅਰ ਸੰਬੰਧੀ ਸਰਕਾਰ ਦੇ ਵੱਲੋਂ ਕੋਈ ਵੀ ਜਿਹੜਾ ਹੈ ਫੈਸਲਾ ਸਾਹਮਣੇ ਨਹੀਂ ਆਇਆ ਸੀ। ਤਾਂ ਹੁਣ ਮੁਲਾਜ਼ਮ ਪੈਨਸ਼ਨਰਸ ਦੇ ਵੱਲੋਂ ਹਾਈ ਕੋਰਟ ਦਾ ਵੀ ਜਿਹੜਾ ਹੈ ਰੁਖ ਕੀਤਾ ਗਿਆ ਸੀ। ਸਰਕਾਰ ਦੇ ਵੱਲੋਂ ਇੱਕ ਅਹਿਮ ਫੈਸਲਾ ਜਿਹੜਾ ਸਾਹਮਣੇ ਆਇਆ ਹੈ ਤੇ ਇਸੇ ਦੇ ਸੰਬੰਧ ਦੇ ਵਿੱਚ ਪੱਤਰ ਵੀ ਜਿਹੜਾ ਹੈ ਜਾਰੀ ਕੀਤਾ ਗਿਆ ਹੈ। ਮੁਲਾਜ਼ਮ ਵਰਗ ਦੀਆਂ ਬਹੁਤ ਸਾਰੀਆਂ ਡਿਮਾਂਡ ਜਿਹੜੀਆਂ ਨੇ ਲਗਾਤਾਰ ਤਿੰਨ ਸਾਲਾਂ ਤੋਂ ਲਟਕਦੀਆਂ ਜਿਹੜੀਆਂ ਨੇ, ਪੈਂਡਿੰਗ ਨੇ। ਸੋ ਦੋਸਤੋ, ਇਸ ਪੱਤਰ ਦੇ ਵਿੱਚ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇਸੇ ਤਰ੍ਹਾਂ ਦੀਆਂ ਹੋਰ ਅਪਡੇਟਸ ਪਾਉਣ ਦੇ ਲਈ। ਤੇ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਇਸ ਪੱਤਰ ਦੇ ਵਿੱਚ ਕੀ ਹੈ ਤੁਸੀਂ ਦੇਖ ਸਕਦੇ ਹੋ। ਅੱਜ ਜਿਹੜਾ ਪੱਤਰ ਹੈ ਜਿਹੜਾ ਸਤਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਜਿਹੜਾ ਪਰਸੋਨਲ ਵਿਭਾਗ ਦੇ ਪੰਜਾਬ ਸਰਕਾਰ ਨੂੰ ਜਾਰੀ ਕੀਤਾ ਗਿਆ ਸੀ। ਇਸ ਪੱਤਰ ਦੇ ਵਿੱਚ ਕੀ ਪੰਜਾਬ ਦੇ ਜਿਹੜੇ ਰਾਜਪਾਲ ਜਿਹੜੇ ਆ ਪ੍ਰਸੰਨਤਾ ਪੂਰਵਕ ਛੇਵੇਂ ਛੇਵੇਂ ਪੰਜਾਬ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਸਨਮੁਖ ਰਾਜ ਸਰਕਾਰ ਦੇ ਵੱਲੋਂ ਜਾਰੀ ਕੀਤੀ ਗਈ ਤਨਖਾਹ ਢਾਂਚੇ ਦੇ ਵਿੱਚ ਰਹਿ ਗਈਆਂ ਤਰੁੱਟੀਆਂ ਨੂੰ ਦੂਰ ਕਰਨ ਦੇ ਲਈ ਰਾਜ ਦੇ ਵੱਖ-ਵੱਖ ਵਿਭਾਗਾਂ ਦੇ ਕਰਮਚਾਰੀਆਂ ਦੇ ਵੱਲੋਂ ਪ੍ਰਾਪਤ ਵਾਲੀਆਂ ਹੋਣ ਵਾਲੀਆਂ ਪ੍ਰਤੀ ਬੇਨਤੀਆਂ ਅਤੇ ਵਿਚਾਰ ਕਰਨ ਦਾ ਹਿੱਤ ਅਧਿਸੂਚਨਾ ਨੰਬਰ ਜਿਹੜੀ ਹੈ ਦਿੱਤੀ ਗਈ ਹੈ। ਇੱਕੀ ਨੌ ਦੋ ਹਜ਼ਾਰ ਤੇਈ ਰਾਹੀਂ ਗਠਿਤ ਇਨਾਮ ਲਈ ਕਮੇਟੀ ਦੇ ਵਿੱਚ ਅੰਕਿਸ਼ ਜਿਹੜਾ ਕਿ ਸੋਧ ਕਰਨ ਦੇ ਹੋਏ ਸ਼੍ਰੀ ਕੇ ਪੀ ਸੈਨਾ ਆਈਏਐਸ ਦੀ ਥਾਂ ਤੇ ਸ਼੍ਰੀ ਕ੍ਰਿਸ਼ਨ ਕੁਮਾਰ ਆਈਏਐਸ ਪ੍ਰਮੁੱਖ ਸਕੱਤਰ ਜਲ ਸਰੋਤ ਨੂੰ ਇਨਾਮ ਦੇ ਲਈ ਕਮੇਟੀ ਦਾ ਚੇਅਰਮੈਨ ਅਤੇ ਸ਼੍ਰੀ ਜਿਹੜੇ ਆ ਦੀ ਪ੍ਰਵਾਹ ਜਿਹੜੇ ਆ ਜਿਹੜੇ ਆ ਆਈਏਐਸ ਦੀ ਜਿਹੜੀ ਥਾਂ ਤੇ ਸ਼੍ਰੀ ਮੁਹੰਮਦ ਆਈਏਐਸ ਨੂੰ ਅਨਾਮਲੀ ਕਮੇਟੀ ਦੇ ਮੈਂਬਰ ਨਿਯੁਕਤ ਕਰਨ ਦੀ ਜਿਹੜੀ ਪ੍ਰਵਾਨਗੀ ਦਿੰਦੇ ਹਨ। ਜੀ ਹਾਂ, ਇਹ ਕੇ ਪੀ ਸੈਨਾ ਮੁੱਖ ਸਕੱਤਰ ਪੰਜਾਬ ਸਕੱਤਰ ਦੇ ਇਸ ਦੇ ਤਹਿਤ ਜਿਹੜਾ ਤੁਸੀਂ ਦੇਖ ਸਕਦੇ ਹੋ ਇਹ ਜਾਰੀ ਹੋਇਆ ਹੈ। ਇਹਦੇ ਵਿੱਚ ਕਮੇਟੀ ਦੇ ਵਿੱਚ ਜਿਹੜੀ ਹੈ ਚੇਂਜ ਕੀਤੀ ਗਈ ਹੈ ਤਾਂ ਜੋ ਦੋਸਤੋ ਛੇਤੀ ਤੋਂ ਛੇਤੀ ਇਹਨਾਂ ਡਿਮਾਂਡਸ ਨੂੰ ਲੈ ਕੇ ਤਰੁੱਟੀਆਂ ਜਿਹੜੀਆਂ ਨੇ ਉਸ ਨੂੰ ਉਹਨਾਂ ਦਾ ਹੱਲ ਕੀਤਾ ਜਾਵੇ। ਤੋ ਦੇਖਣਾ ਇਹ ਹੋਵੇਗਾ ਕਿ ਸਰਕਾਰ ਇਹਨਾਂ ਡਿਮਾਂਡਸ ਜਿਹੜੀਆਂ ਨੇ ਕਿੰਨੇ ਸਮੇਂ ਦੇ ਵਿੱਚ ਜਿਹੜਾ ਕਿਵੇਂ ਨਿਬੇੜਾ ਕਰਦੀ ਹੈ ਬਾਕੀ ਡਿਮਾਂਡਸ ਨੂੰ ਲੈ ਕੇ ਤੇ ਕਦੋਂ ਤੱਕ ਜਿਹੜਾ ਹੈ ਹੱਲ ਕਰਦੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।